ਪ੍ਰੋਫੈਸਰ ਸਾਹਿਬਾਨ, ਵਿਦਿਆਰਥੀਓ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਦੇ ਵਿਸ਼ੇ ਬਾਰੇ ਵਿੱਚ ਗੱਲ ਕਰਨ ਤੋਂ ਮੈਂ ਪਹਿਲਾਂ ਦੋ ਨੁਕਤਿਆਂ ਬਾਰੇ ਗੱਲ ਕਰਾਂਗਾ। ਇੱਕ ਅਕਾਲੀ ਮੋਰਚੇ ਅਤੇ ਸਰਕਾਰ, ਦੂਜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ, ਤੀਜਾ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ। ਇਹ ਤਿੰਨੇ ਹੀ ਕੜੀਆਂ ਆਪਸ ਵਿੱਚ ਜੁੜਦੀਆਂ ਨੇ, ਸਮਾਂ ਵੀ ਇੱਕੋ ਹੀ ਹੈ। ਅਕਾਲੀ ਮੋਰਚੇ ਦੋ ਰੂਪ 'ਚ ਸਾਡੇ ਸਾਹਮਣੇ ਆਉਂਦੇ ਨੇ। ਪਹਿਲਾ ਤਾਂ ਉਹ ਜਦੋਂ ਪੰਥਕ ਮੁਖੀਆਂ ਨੂੰ ਲੱਗਿਆ ਕਿ ਸਾਡੇ ਜਿਹੜੇ ਗੁਰਦੁਆਰਿਆਂ ਦਾ ਪ੍ਰਬੰਧ ਹੈ ਉਹ ਠੀਕ ਨਹੀਂ ਰਿਹਾ, ਜਾਂ ਗੁਰਦੁਆਰਿਆਂ ਦੇ ਵਿੱਚ ਸਿੱਖ ਰਹਿਤ ਤੋਂ ਉਲਟ ਗੱਲਾਂ ਹੋ ਰਹੀਆਂ ਨੇ, ਤਾਂ ਉਹਨਾਂ ਨੇ ਆਪਣੇ ਆਪ ਗੁਰਦੁਆਰਿਆਂ ਦਾ ਪ੍ਰਬੰਧ ਸੁਧਾਰਨ ਹਿੱਤ ਬੀੜਾ ਚੁੱਕਿਆ, ਜਿਹਦੇ ਵਿੱਚ ਭਾਈ ਕਰਤਾਰ ਸਿੰਘ ਝੱਬਰ ਹੋਣੀ ਮੁੱਖ ਨੇ, ਜਿਹੜੇ ਪਹਿਲਾਂ ਗੁਰਦੁਆਰੇ ਪ੍ਰਬੰਧ ਹੇਠ ਲਏ ਨੇ, ਉਦੋਂ ਕਿਸੇ ਕਿਸਮ ਦਾ ਸਰਕਾਰ ਨਾਲ ਕੰਫਲਿਕਟ ਨਹੀਂ ਪਿਆ। ਗੁਰਦੁਆਰਾ ਬਾਬੇ ਕੀ ਬੇਰ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਤੇ ਸ੍ਰੀ ਹਰਿਮੰਦਰ ਸਾਹਿਬ ਦਾ ਪ੍ਰਬੰਧ, ਹੋਰ ਵੀ ਇਹ ਪੰਥ ਨੇ ਸੌਖਿਆਂ ਹੀ ਆਪਣੇ ਪੱਧਰ ਤੇ ਆਪਣੇ ਪ੍ਰਬੰਧ ਹੇਠ ਕਰ ਲਏ ਸੀ। ਸਰਕਾਰ ਦੇ ਨਾਲ ਟਸਲਬਾਜ਼ੀ ਕਦੋਂ ਪੈਂਦੀ ਹੈ? ਜਦੋਂ ਸਾਕਾ ਸ੍ਰੀ ਨਨਕਾਣਾ ਸਾਹਿਬ ਵਾਪਰਿਆ। ਸਾਕਾ ਵਾਪਰਿਆ ਵੀਹ ਫਰਵਰੀ ਉੱਨੀ ਸੌ ਇੱਕੀ, ਵੀਹ, ਇੱਕੀ, ਬਾਈ, ਤੇਈ ਤੱਕ ਉਹ ਸਾਰਾ ਤਿੰਨ ਚਾਰ ਦਿਨ ਮਤਲਬ ਸਿਲਸਿਲਾ ਚੱਲਦਾ ਰਿਹਾ। ਸਿੰਘਾਂ ਸ਼ਹੀਦਾਂ ਦੀਆਂ ਜਿਹੜੀ ਮਤਲਬ ਮ੍ਰਿਤਕ ਦੇਹਾਂ ਦੇ ਸੰਸਕਾਰ ਤੱਕ ਤਿੰਨ ਚਾਰ ਦਿਨ ਚੱਲਦਾ ਰਿਹਾ। ਮਈ ਉੱਨੀ ਸੌ ਇੱਕੀ ਦੇ ਵਿੱਚ ਪੰਥ ਦੀ ਇਕੱਤਰਤਾ ਹੋਈ।
ਜਿਵੇਂ ਪਹਿਲਾਂ ਗੱਲ ਹੋਈ ਹੈ ਕਿ ਨਾ ਮਿਲਵਰਤਨ ਦਾ ਦੌਰ ਚੱਲਿਆ ਹੋਇਆ ਸੀਗਾ, ਜਿਹਦਾ ਮੁਖੀ ਆਗੂ ਸੀਗੇ ਮਹਾਤਮਾ ਗਾਂਧੀ। ਸਾਕਾ ਸ੍ਰੀ ਨਨਕਾਣਾ ਸਾਹਿਬ ਦੇ ਮਸਲੇ ਵਿੱਚ ਸਾਨੂੰ ਮਿਲਵਰਤਨ ਕਰਨਾ ਚਾਹੀਦਾ ਕਿ ਨਾ ਮਿਲਵਰਤਨ? ਭਾਈ ਜੋਧ ਸਿੰਘ, ਕਰਤਾਰ ਸਿੰਘ ਝੱਬਰ, ਇਹ ਮੁਖੀ ਆਗੂ ਹੱਕ ਦੇ ਵਿੱਚ ਸੀ ਵੀ ਸਾਨੂੰ ਤਾਂ ਮਿਲਵਰਤਨ ਕਰਨਾ ਚਾਹੀਦਾ, ਅਸੀਂ ਨਾ ਮਿਲਵਰਤਨ ਕਿਉਂ ਕਰੀਏ? ਸਾਡਾ ਇਹ ਧਾਰਮਿਕ ਮਸਲਾ, ਸਾਡਾ ਕੋਈ ਰਾਜਨੀਤਿਕ ਇਸ਼ੂ ਹੈ ਨਹੀਂ। ਬਹੁ ਗਿਣਤੀ ਹੱਕ ਵਿੱਚ ਸੀ ਕਿ ਨਾ ਮਿਲਵਰਤਨ ਕਰਨਾ ਚਾਹੀਦਾ, ਤੋਂ ਨਾ ਮਿਲਵਰਤਨ ਹੋ ਗਿਆ। ਜੇ ਜਦੋਂ ਨਾ ਮਿਲਵਰਤਨ ਹੋ ਗਿਆ ਤਾਂ ਫਿਰ ਸਰਕਾਰ ਦੇ ਨਾਲ ਅਸੀਂ ਕੰਫਲਿਕਟ 'ਚ ਆ ਗਏ। ਉਦੋਂ ਬਾਅਦ ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ, ਉਹ ਸਾਡੇ ਸਾਹਮਣੇ ਹੈ, ਮਤਲਬ ਕੀ ਉਹ ਕੀ ਕੁਛ ਉੱਥੇ ਵਾਪਰਿਆ। ਤੇ ਜਦੋਂ ਨਾ ਮਿਲਵਰਤਨ 'ਚ ਆ ਗਏ ਤਾਂ ਉਹਦੇ ਨਾਲ ਜਿਹੜਾ ਸਾਕਾ ਸੀ ਨਨਕਾਣਾ ਸਾਹਿਬ ਦਾ ਇੱਕ ਕੇਸ ਚੱਲ ਰਿਹਾ ਸੀਗਾ, ਉਹ ਵੀ ਬਹੁਤ ਪ੍ਰਭਾਵਿਤ ਹੋਇਆ। ਪ੍ਰਭਾਵਿਤ ਕਿਵੇਂ ਹੋਇਆ? ਮਹੰਤ ਨਰੈਣੂ ਨੇ ਵੱਡੇ ਪੱਧਰ ਤੇ ਉੱਥੇ ਮਤਲਬ ਖੂਨੀ ਇਹ ਕਾਂਡ ਵਰਤਾਇਆ। ਡੇਢ ਸੌ ਸਿੰਘ ਸੀ ਲਗਭਗ ਉੱਥੇ ਹੋ ਗਏ, ਭਾਈ ਲਛਮਣ ਸਿੰਘ ਧਾਰੋਵਾਲੀ ਸਮੇਤ। ਉਹਨਾਂ ਨੂੰ ਸਜ਼ਾ ਦਿਵਾਉਣ ਦਾ ਸਿਲਸਿਲਾ ਸ਼ੁਰੂ ਹੋਇਆ। ਉਹਨਾਂ ਨਾ ਮਿਲਵਰਤਨ ਕਰਕੇ ਕੋਈ ਪ੍ਰਾਈਵੇਟ ਵਕੀਲ ਨਹੀਂ ਕੀਤਾ ਗਿਆ, ਕੇਸ ਦੀ ਪੈਰਵਾਈ ਨਹੀਂ ਕੀਤੀ ਗਈ। ਸਿਰਫ ਸਰਕਾਰੀ ਵਕੀਲ ਸੀਗੇ ਜੋ ਫਸਟ ਅਦਾਲਤ ਤੋਂ ਲੈ ਕੇ ਹਾਈ ਕੋਰਟ ਤੱਕ ਜਿਨ੍ਹਾਂ ਨੇ ਪੈਰਵਾਈ ਕੀਤੀ ਆ। ਮਿਸਟਰ ਹਰਬਰਟ ਉਹਦੇ ਵਿੱਚ ਇੱਕ ਵਕੀਲ ਸੀਗਾ ਤੇ ਉਹ ਉਹਦੇ ਵਿੱਚ ਜਿੰਨਾ ਕੁ ਉਹਨਾਂ ਨੇ ਜ਼ੋਰ ਤਾਨ ਲਾਇਆ, ਤੇ ਉੱਧਰੋਂ ਮਹੰਤ ਨਰਾਇਣ ਦਾਸ ਨੇ ਲਗਭਗ ਅੱਧੀ ਦਰਜਨ ਪ੍ਰਾਈਵੇਟ ਵਕੀਲ ਕੀਤੇ ਤੇ ਅਖੀਰ ਨੂੰ ਉਹ ਹਾਈ ਕੋਰਟ ਦੇ ਵਿੱਚੋਂ ਉਹਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਮਰ ਕੈਦ ਵਿੱਚ ਤਬਦੀਲ ਹੋ ਗਈ ਤੇ ਅਖੀਰ ਨੂੰ ਰਿਹਾ ਹੋ ਗਿਆ। ਤੋ ਇਹ ਇਹ ਸਾਡੇ ਨਾ ਮਿਲਵਰਤਨ ਕਰਕੇ ਜਾਂ ਉਹਦਾ ਇਹ ਅਸਰ ਪਿਆ ਤੇ ਸਾਡੇ ਉਸ ਮੁਖੀ ਆਗੂ ਨੇ ਇਸ ਗੱਲ ਤੇ ਅਫਸੋਸ ਵੀ ਪ੍ਰਗਟ ਕੀਤਾ ਵੀ ਘੱਟੋ ਘੱਟ ਅਸੀਂ ਹੋਰ ਨਹੀਂ ਤਾਂ ਅਸੀਂ ਉਸ ਬੰਦੇ ਨੂੰ ਸਜ਼ਾ ਦਵਾ ਸਕਦੇ ਸੀ। ਚਲੋ ਇੱਕ ਗੱਲ ਭਾਰੂ ਹੋ ਗਈ ਸੀ ਕਿ ਜਿਵੇਂ ਵੀ ਗੁਰਦੁਆਰੇ ਆਜ਼ਾਦ ਤਾਂ ਆਪੇ ਹੋ ਜਾਣਗੇ, ਦੇਸ਼ ਆਜ਼ਾਦ ਕਰਾਓ। ਸਾਡੇ 'ਚ ਮਤਲਬ ਆ ਗਈ ਸੀ ਗੱਲ ਨਾ ਮਿਲਵਰਤਨ ਕਰਕੇ। ਇੱਕ ਤਾਂ ਇਹ, ਦੂਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ ਇਕੱਠ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੇ, ਮੈਂਬਰ ਸਾਹਿਬਾਨ ਚੁਣੇ ਗਏ।
ਇਹ ਉਹ ਵਿਧੀ ਸੀ ਜਿਹੜੀ ਪੰਥਕ ਰਵਾਇਤ ਅਨੁਸਾਰ ਸੀ, ਪੰਥਕ ਪਰੰਪਰਾ ਅਨੁਸਾਰ ਸੀ। ਬਾਰਾਂ ਦਸੰਬਰ ਨੂੰ ਫਿਰ ਇਕੱਠ ਹੋਇਆ, ਉਹਦੇ ਵਿੱਚ ਅਹੁਦੇਦਾਰ ਚੁਣੇ ਗਏ। ਪਹਿਲੇ ਪ੍ਰਧਾਨ ਸਰਦਾਰ ਸੁੰਦਰ ਸਿੰਘ ਮਜੀਠੀਆ ਚੁਣੇ ਗਏ। ਤਿੰਨ ਬੰਦੇ ਖੜ੍ਹੇ ਹੋਏ ਸੀਗੇ, ਸਰਦਾਰ ਸੁੰਦਰ ਸਿੰਘ ਮਜੀਠੀਆ, ਸਰਦਾਰ ਹਵਨ ਸਿੰਘ ਅਟਾਰੀ ਤੇ ਭਾਈ ਜੋਧ ਸਿੰਘ। ਤਿੰਨਾਂ ਦੇ ਵਿੱਚੋਂ ਜਿਹੜੇ ਵੋਟਾਂ ਵੱਧ ਸੀ ਉਹ ਮਜੀਠੀਆ ਜੀ ਦੇ ਸੀਗੀਆਂ ਤੇ ਉਹ ਪ੍ਰਧਾਨ ਚੁਣੇ ਗਏ। ਉਸ ਦੇ ਵਿੱਚ ਜਿਹੜੇ ਮੈਂਬਰਾਂ ਦੀ ਸੁਧਾਈ ਨਹੀਂ ਹੋਈ ਸੀ ਰਹਿਤ ਪੱਖੋਂ, ਉਹ ਬਾਰਾਂ ਦਸੰਬਰ ਨੂੰ ਉਹ ਵੀ ਕਰਵਾਈ ਗਈ। ਦੋ ਦਿਨ ਚੱਲਦਾ ਰਿਹਾ ਉੱਥੇ ਸਿਲਸਿਲਾ। ਤੋ ਇਹ ਜਿਹੜਾ ਦੌਰ ਸੀ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਛੱਬੀ ਤੱਕ, ਇਹ ਨਿਰੋਲ ਮਤਲਬ ਪੰਥ ਨੇ ਜਿਹੜਾ ਹੈ ਪ੍ਰਬੰਧ ਗੁਰਦੁਆਰਿਆਂ ਦਾ ਆਪਣੇ ਜਦੋਂ ਹੱਥਾਂ ਵਿੱਚ ਲਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਹੋ ਗਈ ਤੇ ਨਿਯਮ ਬਣਾ ਲਏ, ਨਿਯਮ ਉਪਨਿਯਮ। ਉਹ ਹੁਣ ਜਿਹੜੇ ਨਿਯਮ ਬਣਾਏ ਸੀ ਉਹ ਸਿੱਖ ਗੁਰਦੁਆਰਾ ਐਕਟ ਵਿੱਚ ਉਹਨਾਂ ਦੀ ਅਣਹੋਂਦ ਆ, ਉਹ ਨਹੀਂ ਹੈ। ਮਿਸਾਲ ਦੇ ਤੌਰ 'ਤੇ ਕਿ ਮੈਂਬਰ ਕੌਣ ਬਣ ਸਕਦਾ, ਉਹਦੀ ਉਮਰ ਪੱਚੀ ਸਾਲ ਤੋਂ ਘੱਟ ਨਾ ਹੋਵੇ, ਉਹ ਅੰਮ੍ਰਿਤਧਾਰੀ ਹੋਵੇ, ਰਹਿਤ ਵਿੱਚ ਪੱਕਾ ਹੋਵੇ, ਨਿਤਨੇਮੀ ਹੋਵੇ ਤੇ ਇੱਕ ਰੁਪਏ ਦਸਵੰਧ ਕੱਢਦਾ ਹੋਵੇ ਮਹੀਨੇ ਦਾ। ਇਹ ਜਦੋਂ ਇਹ ਸਿਲਸਿਲਾ ਚੱਲ ਰਿਹਾ, ਇਹਦੇ ਵਿੱਚ ਨਾ ਤਾਂ ਸਰਕਾਰ ਦੀ ਕੋਈ ਦਖਲਅੰਦਾਜ਼ੀ ਸੀ। ਹਾਂ, ਦੂਜੇ ਪਾਸੇ ਐਕਟ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਸੀ, ਐਕਟ ਬਣਨ ਦੀ। ਇਹ ਸਾਡੇ ਜਿਹੜੇ ਮੁਖੀ ਸੀ ਇਹ ਨਹੀਂ ਚਾਹੁੰਦੇ ਸੀ ਵੀ ਗੁਰਦੁਆਰਿਆਂ ਦੇ ਪ੍ਰਬੰਧ ਲਈ ਕੋਈ ਕਾਨੂੰਨ ਦੀ ਲੋੜ ਪਵੇ। ਗਿਆਰਾਂ ਅਪ੍ਰੈਲ ਉੱਨੀ ਸੌ ਇੱਕੀ ਨੂੰ ਜਿਹੜਾ ਸ਼੍ਰੋਮਣੀ ਕਮੇਟੀ ਦਾ ਇਜਲਾਸ ਹੋਇਆ, ਉਹਦੇ ਵਿੱਚ ਚਾਰ ਮਤੇ ਪਾਸ ਹੋਏ ਸੀਗੇ। ਜਿਹੜਾ ਦੂਜਾ ਮਤਾ ਸੀ ਉਹ ਇਹ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਐਲਾਨ ਕਰਦੀ ਹੈ ਕਿ ਗੁਰਦੁਆਰਿਆਂ ਦੇ ਪ੍ਰਬੰਧ ਦੇ ਲਈ ਕਿਸੇ ਕਾਨੂੰਨ ਦੀ ਲੋੜ ਨਹੀਂ ਤੇ ਇਹ ਪ੍ਰਬੰਧ ਪੰਥਕ ਰਵਾਇਤਾਂ ਪਰੰਪਰਾ ਅਨੁਸਾਰ ਕੀਤਾ ਜਾਵੇ। ਇਹ ਮਤਾ ਸੀਗਾ ਗਿਆਰਾਂ ਅਪ੍ਰੈਲ ਉੱਨੀ ਸੌ ਇੱਕੀ ਦੀ ਜਿਹੜੀ ਐਸ ਜੀ ਪੀ ਦੀ ਜਨਰਲ ਇਕੱਤਰਤਾ ਦਾ, ਚਾਰ ਮਤਿਆਂ ਚੋਂ ਦੂਜਾ ਮਤਾ ਇਹ ਸੀ। ਤੋਂ ਦੂਸਰੇ ਪਾਸੇ ਤੀਹ ਅਪ੍ਰੈਲ ਉੱਨੀ ਸੌ ਇੱਕੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਸਾਇਟੀ ਵਜੋਂ ਰਜਿਸਟਰਡ ਹੋਈ।
ਤੇ ਉਧਰੋਂ ਉੱਨੀ ਇਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਜਿਹੜਾ ਪਹਿਲੀ ਵਾਰ ਐਕਟ ਦੀ ਗੱਲ ਚੱਲੀ। ਹੁਣ ਇੱਥੇ ਇੱਕ ਗੱਲ ਮੈਂ ਹੋਰ ਕਰ ਦੇਵਾਂ ਕਿ ਇੱਕ ਪਾਸੇ ਸਾਡੇ ਸਿੱਖ ਮੁਖੀ ਇਹ ਕਹਿ ਰਹੇ ਨੇ ਕਿ ਅਸੀਂ ਗੁਰਦੁਆਰਿਆਂ ਦੇ ਪ੍ਰਬੰਧ ਲਈ ਕਿਸੇ ਕਾਨੂੰਨ ਨੂੰ ਨਹੀਂ ਚਾਹੁੰਦੇ, ਕੋਈ ਐਕਟ ਨਹੀਂ ਚਾਹੁੰਦੇ, ਅਸੀਂ ਰਵਾਇਤਾਂ ਅਨੁਸਾਰ ਕਰਨਾ। ਪਰ ਸਰਕਾਰ ਨੇ ਇਹ ਅਭਿਆਸ ਸ਼ੁਰੂ ਕਰਤਾ ਸੀ। ਹੁਣ ਇੱਥੇ ਦੋ ਗੱਲਾਂ ਆਉਂਦੀਆਂ ਨੇ ਗੁਰਦੁਆਰਾ ਪ੍ਰਬੰਧ ਵਿੱਚ। ਮੇਨ ਦਿੱਕਤ ਸੀ ਕਿ ਜਿਹੜੇ ਗੁਰਦੁਆਰੇ ਮਹੰਤਾਂ ਦੇ ਪ੍ਰਬੰਧ ਹੇਠ ਨੇ, ਉਹਨਾਂ ਤੋਂ ਕਿਵੇਂ ਕਬਜ਼ਾ ਲਿਆ ਜਾਵੇ। ਉਹਦੇ ਲਈ ਕਾਨੂੰਨ ਦੀ ਲੋੜ ਸੀ, ਕਿਉਂਕਿ ਕਾਨੂੰਨਨ ਜਿਹੜਾ ਹੈਗਾ ਉਹ ਉਹਨਾਂ ਦੇ ਪ੍ਰਬੰਧ ਹੇਠ ਸੀਗੇ, ਉਹਨਾਂ ਦੇ ਕਬਜ਼ੇ ਸੀਗੇ। ਦੂਜੀ ਸੀ ਕਿ ਅਸੀਂ ਮਰਜ਼ਾਦਾ ਨੂੰ ਕਾਇਮ ਕਰਨਾ। ਹੁਣ ਮਰਜ਼ਾਦਾ ਲਈ ਗੱਲ ਤਾਂ ਸਿੱਖ ਗੁਰਦੁਆਰਾ ਐਕਟ ਦੇ ਵਿੱਚ ਤਾਂ ਉਨੀ ਮਤਲਬ ਹਾਲੇ ਤੱਕ ਵੀ ਨਿਖਰ ਕੇ ਜੇ ਆਪਾਂ ਦੇਖੀਏ ਨਹੀਂ ਹੈਗੀ, ਕਿਉਂਕਿ ਉਹ ਸਾਰਾ ਇੱਕ ਟੈਕਨੀਕਲ ਪੱਖ ਆ ਜਿਹੜਾ ਜੋ ਇੱਕ ਸੌ ਅਠਤਾਲੀ ਕਲੌਜ਼ ਨੇ ਉੱਨੀ ਸੌ ਪੱਚੀ ਦੇ ਐਕਟ ਦੀਆਂ, ਉਸ ਤੋਂ ਬਾਅਦ ਫਿਰ ਉਹਦੇ 'ਚ ਤਰਮੀਮਾਂ ਹੋਈਆਂ ਨੇ। ਜਿਹੜਾ ਪਹਿਲਾਂ ਬਣਿਆ ਉਹਦੇ ਇੱਕ ਸੌ ਅਠਤਾਲੀ ਕਲੌਜ਼ ਸੀਗੀਆਂ, ਇੱਕ ਸੌ ਅਠਤਾਲੀ ਮੱਦਾਂ। ਜਿਹੜਾ ਉੱਨੀ ਸੌ ਇੱਕੀ ਦੇ ਵਿੱਚ ਪੰਜ, ਛੇ, ਸੱਤ ਅਪ੍ਰੈਲ ਦੀ ਪੰਜਾਬ ਕੌਂਸਲ ਦੇ ਇਜਲਾਸ ਵਿੱਚ ਉਹਦਾ ਨਾਂ ਸੀ ਸਿੱਖ ਗੁਰਦੁਆਰਿਆਂ ਤੇ ਮੰਦਰਾਂ ਦੇ, ਮੰਦਰਾਂ ਦਾ ਮਤਲਬ ਇੱਥੇ ਕੋਈ ਹਿੰਦੂ ਧਰਮ ਦੇ ਸਥਾਨ ਨਹੀਂ, ਸਿੱਖ ਸਥਾਨ ਦੇ ਜਾਰੀ ਹੋਏ ਆਰਜੀ ਐਕਟ ਉੱਨੀ ਸੌ ਇੱਕੀ, ਇਹ ਉਹਦਾ ਨਾਮ ਸੀਗਾ। ਇਹਦੇ ਵਿੱਚ ਸੀ ਜਿਹੜਾ ਵੀ ਬੋਰਡ ਬਣਾਉਣਾ, ਜਿਹੜਾ ਹੈ ਬੋਰਡ ਦੇ ਸਰਕਾਰ ਦੇ ਇਸ਼ਤਿਹਾਰ ਦੁਆਰਾ ਬੋਰਡ ਬਣੇਗਾ, ਉਹਦੇ ਮੈਂਬਰ ਨੇ ਤੇ ਉਹੀ ਉਹਦੇ ਵਿੱਚੋਂ ਸਰਕਾਰ ਇਸ਼ਤਿਹਾਰ ਦਾ ਪ੍ਰਧਾਨ ਚੁਣੇਗੀ। ਸਾਰਾ ਕੁਝ ਮਤਲਬ ਸਰਕਾਰ ਦੇ ਹੱਥ ਵਿੱਚ ਹੀ ਸੀਗਾ ਉਸ ਜਿਹੜਾ ਇਹ ਪਹਿਲਾ ਅਭਿਆਸ ਸੀਗਾ ਐਕਟ ਦਾ। ਫਿਰ ਉਦੋਂ ਬਾਅਦ ਇਹ ਗੱਲ ਚੱਲੀ ਵੀ ਨਹੀਂ, ਇਹਦੀ ਲੋੜ ਨਹੀਂ, ਇੱਕ ਦੀਵਾਨੀ ਫੈਸਲਿਆਂ ਦੇ ਨਾਲ ਹੀ ਜਿਹੜਾ ਹੈਗਾ ਇਹ ਸਿੱਖਾਂ ਦੀਆਂ ਸ਼ਿਕਾਇਤਾਂ ਦੂਰ ਕੀਤੀਆਂ ਜਾਣ, ਐਕਟ ਦਾ ਕੰਮ ਨਹੀਂ ਅੱਗੇ ਗੱਲ ਤੁਰੀ, ਠੀਕ ਹੈ ਨਾ। ਉਹਦੇ ਵਿੱਚ ਕੀ ਸੀ ਕਿ ਇੱਕ ਅਦਾਲਤ ਬਣਾਈ ਜਾਵੇ, ਠੀਕ ਹੈ ਨਾ। ਅਦਾਲਤ ਜਿਹੜਾ ਹੈਗਾ ਉਹਦੇ ਵਿੱਚ ਇੱਕ ਕੀ ਦੇਖੋ ਕੀ ਨੁਕਸ ਕੀ ਸੀ ਕਿ ਕੋਈ ਸਿੱਖ ਜਿਹਨੇ ਕੋਈ ਸ਼ਿਕਾਇਤ ਕਰਨੀ ਆ ਗੁਰਦੁਆਰੇ ਬਾਰੇ, ਉਹ ਡੀ ਸੀ ਦੀ ਪ੍ਰਵਾਨਗੀ ਨਾਲ ਜ਼ਿਲ੍ਹਾ ਮੈਜਿਸਟਰੇਟ ਕੋਲ ਆਪਣੀ ਦਰਖਾਸਤ ਦੇ ਸਕਦਾ। ਇੱਕ ਸਿੱਖ, ਦੋ ਸਿੱਖ, ਜਿੰਨੇ ਵੀ ਨੇ। ਉਹ ਫਿਰ ਗਾਹਾਂ ਅੱਗੇ ਗੱਲ ਵੀ ਉਹ ਮਹੰਤ ਦਾ ਮਤਲਬ ਚਾਲ ਚੱਲਣ ਕੀ ਆ, ਉਹਨੂੰ ਰੱਖਣਾ ਨਹੀਂ ਰੱਖਣਾ, ਉਹ ਠੀਕ ਕਰ ਰਿਹਾ ਪ੍ਰਬੰਧ ਨਹੀਂ ਕਰ ਰਿਹਾ, ਇਹ ਦਰਖਾਸਤ ਦੇ ਸਕਦਾ। ਤੋ ਚਲੋ ਇਹ ਵੀ ਗੱਲ ਨਹੀਂ ਚੱਲੀ, ਕਿਉਂਕਿ ਹੁਣ ਨਾਲ ਹੀ ਸਾਕਾ ਨਨਕਾਣਾ ਵਾਪਰਿਆ। ਫਿਰ ਕਿਰਪਾਨਾਂ ਦਾ ਮੁੱਦਾ ਜਿਹੜਾ ਹੈਗਾ ਉਹ ਭਾਰੂ ਹੋ ਗਿਆ।
ਬਾਬਾ ਖੜਕ ਸਿੰਘ ਸਿਆਲਕੋਟ, ਉਹਨਾਂ ਦਾ ਕਿਰਪਾਨਾਂ ਦਾ ਕਾਰਖਾਨਾ ਸੀਗਾ, ਉਹਨਾਂ ਨੂੰ ਫੜਿਆ ਗਿਆ। ਹੁਣ ਕਿਰਪਾਨ 'ਤੇ ਪਾਬੰਦੀ ਲੱਗਣ ਦੀ ਗੱਲ ਸੀਗੀ ਉਸ ਵੇਲੇ। ਸਰਕਾਰ ਇਹ ਕਹਿੰਦੀ ਸੀ ਕਿ ਵੀ ਅਸੀਂ ਕਿਰਪਾਨ ਤਾਂ ਸਾਨੂੰ ਪਤਾ ਕਿ ਚਿੰਨ੍ਹ ਹੈ, ਪਰ ਤਲਵਾਰ ਤੇ ਕਿਰਪਾਨ 'ਚ ਫਰਕ ਹੈ। ਉਹ ਤਲਵਾਰ ਨੂੰ ਇੱਕ ਗੈਰ ਕਾਨੂੰਨੀ ਹਥਿਆਰ ਦੱਸ ਕੇ ਸਿੱਧੇ ਤੌਰ 'ਤੇ ਕਿਰਪਾਨ 'ਤੇ ਪਾਬੰਦੀ ਲਾ ਰਹੇ ਸੀ। ਹੁਣ ਤਲਵਾਰ ਤੇ ਕਿਰਪਾਨ 'ਚ ਫਰਕ ਕਿਵੇਂ ਆਪਾਂ ਕੱਢੀਏ? ਇਹ ਤਾਂ ਇੱਕੋ ਹੀ ਚੀਜ਼ ਹੈ ਨਾ। ਤੇ ਇਹ ਇਸ 'ਤੇ ਫਿਰ ਪੰਥ ਵਿੱਚ ਬੜਾ ਰੋਹ ਸੀ, ਮਤਲਬ ਬੜੀਆਂ ਮਤਲਬ ਗ੍ਰਿਫਤਾਰੀਆਂ ਹੋਈਆਂ ਇਸ ਮਸਲੇ 'ਤੇ। ਤੇ ਫਿਰ ਇਹ ਜਿਹੜੇ ਨਾਲ ਚੱਲ ਰਿਹਾ ਸੀ ਐਕਸਰਸਾਈਜ਼ ਐਕਟ ਵਾਲੀ, ਉਹ ਫਿਰ ਠੰਡੀ ਪੈ ਜਾਂਦੀ ਸੀ ਵੀ ਸਿੱਖ ਕਹਿੰਦੇ ਸੀ ਵੀ ਜਿੰਨਾ ਚਿਰ ਇਹ ਸਖਤੀ ਦਾ ਦੌਰ ਖਤਮ ਨਹੀਂ ਹੁੰਦਾ, ਓਨਾ ਚਿਰ ਕੋਈ ਗੱਲ ਨਹੀਂ ਹੋ ਸਕਦੀ, ਠੀਕ ਹੈ ਨਾ। ਤੇ ਫਿਰ ਉਦੋਂ ਬਾਅਦ ਜੁਲਾਈ ਉੱਨੀ ਸੌ ਬਾਈ ਦੇ ਵਿੱਚ ਇੱਕ ਵਾਰੀ ਫਿਰ ਐਕਸਰਸਾਈਜ਼ ਹੋਈ ਤੇ ਉਹਦਾ ਨਾਂ ਸੀ ਸਿੱਖ ਗੁਰਦੁਆਰਾ ਤੇ ਸ਼ਰਾਈਨ ਐਕਟ ਉੱਨੀ ਸੌ ਬਾਈ। ਇਹ ਅਭਿਆਸ ਜਿਹੜਾ ਹੈ ਸ਼ੁਰੂ ਹੋਇਆ। ਇਸ ਤੋਂ ਪਹਿਲਾਂ ਸਰ ਜਿਨਾਰ ਜਿਹੜਾ ਹੈ ਸਰ ਜਾਨ ਮਿਨਾਰਡ ਨੇ ਸ਼ਿਮਲੇ ਵਿੱਚ ਆਪਣੇ ਮੁਖੀ ਆਗੂ ਨੂੰ ਬੁਲਾਇਆ ਵੀ ਆਪਾਂ ਆਓ ਐਕਟ ਬਾਰੇ ਗੱਲ ਕਰੀਏ। ਉੱਥੇ ਪਹਿਲਾਂ ਇਹ ਜਿਹੜੀ ਉਸ ਵੇਲੇ ਦੀ ਅਖਬਾਰਾਂ ਦੇ ਵਿੱਚ ਇਹ ਗੱਲ ਮਤਲਬ ਛਪੀ ਹੈ, ਸਿੱਖ ਆਗੂ ਨੇ ਪਹਿਲਾਂ ਜਵਾਬ ਦਿੱਤਾ ਵੀ ਜਿਹੜਾ ਹੁਣ ਦੌਰ ਚੱਲ ਰਿਹਾ ਹੈ ਇੰਨੀ ਸਖਤੀ ਵਾਲਾ, ਗ੍ਰਿਫਤਾਰੀਆਂ ਹੋ ਰਹੀਆਂ ਨੇ, ਤੇ ਇਸ ਹਾਲਤ ਵਿੱਚ ਗੱਲ ਨਹੀਂ ਹੋ ਸਕਦੀ। ਪਹਿਲਾਂ ਇਹ ਮਤਲਬ ਕਲੀਅਰ ਕਰੋ, ਫਿਰ ਅਸੀਂ ਐਕਟ ਬਾਰੇ ਗੱਲ ਕਰਾਂਗੇ। ਚਲੋ ਅਖੀਰ ਨੂੰ ਉੱਥੇ ਗੱਲ ਹੋਈ, ਪਰ ਗੱਲ ਫਿਰ ਵੀ ਨਾ ਚੱਲੀ ਉਹ, ਕਿਉਂਕਿ ਉਹਦੇ ਵਿੱਚ ਕੀ ਸੀ? ਉਹਦੇ ਵਿੱਚ ਸੀ ਵੀ ਇੱਕ ਬੋਰਡ ਬਣੇਗਾ, ਤਿੰਨ ਮੈਂਬਰ ਹੋਣਗੇ, ਇੱਕ ਪੰਜਾਬ ਕੌਂਸਲ ਦੇ ਵਿੱਚੋਂ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚੋਂ ਤੇ ਇੱਕ ਪ੍ਰਧਾਨ, ਤਿੰਨ ਮੈਂਬਰ ਹੋਣਗੇ। ਬਾਕੀ ਇਹਦੇ ਵਿੱਚ ਜਿਹੜੀ ਹੈ ਉਹ ਗੱਲ ਇਹ ਕੋਈ ਨਹੀਂ ਹੋਈ ਵੀ ਇਹ ਪ੍ਰਬੰਧ ਸਿੱਖ ਹੱਥਾਂ ਵਿੱਚ ਰਹੂਗਾ ਗੁਰਦੁਆਰਿਆਂ ਦਾ। ਇਹ ਨਿਰੋਲ ਕੋਈ ਵਿਵਸਥਾ ਨਹੀਂ ਸੀ ਉਹਦੇ ਵਿੱਚ, ਠੀਕ ਹੈ ਨਾ। ਹੁਣ ਉਹਦੇ ਵਿੱਚ ਜਿਹੜੇ ਆਪਾਂ ਇਹ ਪਹਿਲਾਂ ਸਿੱਖ ਮੈਂਬਰਾਂ ਨੇ ਇਤਰਾਜ਼ ਵੀ ਲਾਏ, ਜਿਵੇਂ ਦਸੌਂਧਾ ਸਿੰਘ ਸੀ, ਹਰਨਾਮ ਸਿੰਘ, ਮਹਿਤਾਬ ਸਿੰਘ, ਤਾਰਾ ਸਿੰਘ, ਇਹ ਚਾਰ ਕੌਂਸਲ ਸਿੱਖ ਸਿੱਖ ਮੈਂਬਰਾਂ ਨੇ ਇਤਰਾਜ਼ ਲਾਏ ਵੀ ਸਾਨੂੰ ਇਹ ਪ੍ਰਵਾਨ ਨਹੀਂ ਜਿੰਨਾ ਚਿਰ ਇਹ ਕਲੀਅਰ ਗੱਲ ਨਹੀਂ ਹੁੰਦੀ ਕਿ ਇਹ ਜਿਹੜਾ ਹੈ ਇਹਦਾ ਪ੍ਰਬੰਧ ਸਾਰਾ ਸਿੱਖ ਪੰਥ ਦੇ ਹੱਥਾਂ ਵਿੱਚ ਹੋਊ। ਐਕਟ ਉਹਦੇ ਵਿੱਚ ਹੈ ਨਹੀਂ ਸੀ ਇਹ ਗੱਲ। ਤੇ ਉਹ ਕਹਿੰਦੇ ਵੀ ਸਾਰਾ ਕੁਝ ਸਰਕਾਰ ਦੇ ਹੱਥ ਵਿੱਚ ਆ ਤੇ ਇਹਦੇ ਨਾਲ ਤਾਂ ਮਸਲਾ ਹੱਲ ਨਹੀਂ ਹੋਣਾ। ਅਸੀਂ ਕਹਿੰਦੇ ਹਾਂ ਵੀ ਜਿਹੜਾ ਗੁਰਦੁਆਰੇ ਦਾ ਪ੍ਰਬੰਧ ਨਿਰੋਲ ਸਿੱਖਾਂ ਦੇ ਹੱਥ ਵਿੱਚ ਆਵੇ ਤੇ ਸਿੱਖ ਆਪਣੇ ਗੁਰਦੁਆਰੇ ਦਾ ਪ੍ਰਬੰਧ ਆਪ ਕਰਨ ਤੇ ਸਰਕਾਰ ਦੀ ਮਾਸਾ ਵੀ ਇਹਦੇ ਵਿੱਚ ਦਖਲਅੰਦਾਜ਼ੀ ਨਾ ਰਹੇ।
ਤੇ ਹੁਣ ਉੱਨੀ ਸੌ ਬਾਈ ਦੇ ਵਿੱਚ, ਇਹ ਜੁਲਾਈ ਉੱਨੀ ਸੌ ਬਾਈ ਦੀ ਜਿਹੜੀ ਹੈ ਅਭਿਆਸ ਹੈ, ਠੀਕ ਹੈ ਨਾ। ਫਿਰ ਉਸ ਤੋਂ ਬਾਅਦ ਮੀਆਂ ਫਜ਼ਲ ਹੁਸੈਨ ਨੇ ਇੱਕ ਕਹਿ ਲਓ ਵੀ ਜਿਹੜਾ ਮਿਨਿਸਟਰ ਸੀਗਾ ਉਹ ਲੈ ਕੇ ਆਇਆ। ਉਹਨੇ ਇੱਕ ਧੱਕੇ ਦੇ ਨਾਲ ਕਹਿ ਲਓ ਵੀ ਸਿੱਖ ਮੈਂਬਰਾਂ ਨੂੰ ਪ੍ਰਵਾਹ ਨਹੀਂ ਸੀਗਾ, ਜਿਹੜੀ ਗੱਲ ਕਰਦੇ ਨੇ ਵੀ ਨੋਟੀਫਿਕੇਸ਼ਨ ਹੋ ਗਿਆ ਸੀ, ਇੱਕ ਕੌਂਸਲ ਦੇ ਵਿੱਚ ਕਰਤਾ ਪਾਸ, ਤੇਤੀ ਵੋਟਾਂ ਦੇ ਮੁਕਾਬਲੇ ਇਕਤਾਲੀ ਵੋਟਾਂ ਨਾਲ ਉਹ ਜਿਹੜਾ ਹੈਗਾ ਉਹ ਪਾਸ ਕਰਤਾ, ਪਰ ਉਹ ਵੀ ਮੁੜ ਕੇ ਜਿਹੜਾ ਹੈਗਾ ਪ੍ਰਵਾਨ ਨਹੀਂ ਚੜ੍ਹਿਆ। ਹੁਣ ਇਹ ਸਾਰਿਆਂ ਦੇ ਵਿੱਚ ਫੇਰ ਚੱਲ ਪਿਆ ਗੁਰੂ ਕੇ ਬਾਗ ਦਾ ਮੋਰਚਾ। ਗੁਰੂ ਕੇ ਬਾਗ ਦੇ ਮੋਰਚੇ ਵਿੱਚ ਫਿਰ ਸਖਤਾਈ ਹੋ ਗਈ ਜ਼ਿਆਦੇ, ਅਕਾਲੀਆਂ ਦੀਆਂ ਗ੍ਰਿਫਤਾਰੀਆਂ, ਕਿੱਡੇ ਜ਼ਿਆਦੇ ਪੱਧਰ ਤੇ ਤਸ਼ੱਦਦ ਹੋਇਆ, ਅੱਤਿਆਚਾਰ ਹੋਇਆ। ਉਸ ਦੌਰ ਦੇ ਵਿੱਚ ਫਿਰ ਇਹ ਗੱਲ ਜਿਹੜੀ ਹੈ ਐਕਟ ਵਾਲੀ, ਭਾਵੇਂ ਕਿ ਇਹ ਕੌਂਸਲ ਵਿੱਚ ਪਾਸ ਕਰਤਾ, ਪਰ ਇਹ ਲਾਗੂ ਹੋਣ ਵਾਲੀ ਗੱਲ ਜਾਂ ਉਹ ਨਹੀਂ ਮੰਨੀ ਗਈ। ਉਸ ਤੋਂ ਬਾਅਦ ਫਿਰ ਗੱਲ ਸ਼ੁਰੂ ਹੁੰਦੀ ਆ ਇੱਕ ਜਿਹੜਾ ਮਤਲਬ ਚਾਰ ਵਾਰੀ ਇਹ ਕੋਸ਼ਿਸ਼ ਹੋਈ ਆ ਘੱਟੋ ਘੱਟ ਐਕਟ ਨੂੰ ਬਣਾਉਣ ਲਈ। ਫਿਰ ਜਿਹੜਾ ਹੈ ਇਹ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਜਿਹੜਾ ਸਾਡੇ ਕੋਲ ਅੱਜ ਮੌਜੂਦ ਹੈ, ਫਿਰ ਇਹਦੀ ਗੱਲ ਜਿਹੜੀ ਹੈ ਸ਼ੁਰੂ ਹੋਈ। ਲਾਹੌਰ ਦੇ ਡੀਸੀ ਤੇ ਅੰਮ੍ਰਿਤਸਰ ਦੇ ਡੀਸੀ ਮਿਸਟਰ ਪਕਲ, ਆਫੀਸ਼ੀਏਟਿੰਗ ਡੀਸੀ ਸੀਗੇ ਅੰਮ੍ਰਿਤਸਰ ਦੇ, ਉਹਨਾਂ ਨੇ ਸਿੱਖ ਕੌਂਸਲ ਦੇ ਮੈਂਬਰਾਂ ਦੇ ਨਾਲ ਰਲ ਕੇ ਇਹਦਾ ਜਿਹੜਾ ਹੈ ਇਹਦੀ ਡਰਾਫਟਿੰਗ ਕੀਤੀ ਇਸ ਐਕਟ ਦੀ। ਫਿਰ ਕਿਹਾ ਗਿਆ ਕਿ ਇਹਨੂੰ ਵਿਚਾਰ ਵਾਸਤੇ ਜਿਹੜਾ ਹੈ ਸੰਗਤ ਵਿੱਚ ਲੈ ਕੇ ਜਾਇਆ ਜਾਵੇ, ਉਸ ਵੇਲੇ ਪ੍ਰੈਸ ਵਿੱਚ ਲੈ ਕੇ ਜਾਇਆ ਗਿਆ। ਇਹਦੇ ਵਿੱਚ ਵੀ ਜਿਹੜੀ ਹੈ ਕਿ ਪਤਿਤ ਵੋਟਰ ਨਾ ਹੋਵੇ, ਉਹ ਵਿਵਸਥਾ ਨਹੀਂ ਸੀ ਇਸ ਐਕਟ ਦੇ ਵਿੱਚ। ਤੇ ਉਸ ਵੇਲੇ ਜਿਹੜੇ ਕਾਨੂੰਨਦਾਨ ਸੀ ਸਰਦਾਰ ਮਾਨ ਸਿੰਘ ਜੀ ਅੰਬਾਲਾ, ਐਡਵੋਕੇਟ ਸੀ ਹਾਈ ਕੋਰਟ ਦੇ, ਉਹਨਾਂ ਦਾ ਇੱਕ ਲੰਮਾ ਲੇਖ ਛਪਿਆ ਖਾਲਸਾ ਸਮਾਚਾਰ ਦੇ ਵਿੱਚ, ਕਿਉਂਕਿ ਟੈਕਨੀਕਲੀ ਸੀ ਵੀ ਕਿਹੜੀ ਕਿਹੜੀ ਦਫਾ ਜਿਹੜੀ ਹੈ ਉਹ ਸਾਡੇ ਹਿੱਤ ਵਿੱਚ ਨਹੀਂ ਹੈਗੀ, ਤਾਂ ਇਹਦੇ ਵਿੱਚ ਸਰਕਾਰ ਨੂੰ ਜਿਹੜੀ ਹੈ ਪੁਨਰ ਗੌਰ ਜਾਂ ਪੁਨਰ ਵਿਚਾਰ ਕਰਨੀ ਚਾਹੀਦੀ ਹੈ। ਤਾਂ ਫਿਰ ਉਹ ਕੀਤਾ, ਕਿਉਂਕਿ ਹੁਣ ਪਹਿਲਾਂ ਜਿਹੜੀ ਮੈਂ ਗੱਲ ਕੀਤੀ ਆ ਕਿ ਮੈਂਬਰ ਦੀ ਜਿਹੜੀ ਯੋਗਤਾ ਹੈਗੀ, ਉਹ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਨੀ ਸੌ ਵੀਹ 'ਚ ਸਥਾਪਿਤ ਹੋਈ ਆ, ਜਿਹੜੇ ਉਹਦੇ ਨਿਯਮਾਂ ਵਿੱਚ ਸੀ, ਉਹ ਐਕਟ ਵਿੱਚ ਤਾਂ ਹੈ ਨਹੀਂ। ਉਹ ਐਕਟ ਵਿੱਚ ਸਿਰਫ ਕੀ ਹੈ, ਉਹਦੇ ਵਿੱਚ ਐਕਟ ਵਿੱਚ ਇਹ ਨਹੀਂ ਕਿ ਮੈਂਬਰ ਜਿਹੜਾ ਹੈ ਅੰਮ੍ਰਿਤਧਾਰੀ ਹੋਵੇ ਜਾਂ ਉਹ ਨਿਤਨੇਮੀ ਹੋਵੇ, ਉਹ ਐਕਟ ਵਿੱਚ ਵਿਵਸਥਾ ਨਹੀਂ, ਠੀਕ ਹੈ। ਉਹ ਠੀਕ ਹੈ। ਹੁਣ ਉਹ ਤੋਂ ਬਾਅਦ ਤਰਮੀਮਾਂ ਹੋਈਆਂ, ਗੁਰਮੁਖੀ ਜਾਣਦਾ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਪੜ੍ਹ ਸਕਦਾ ਹੋਵੇ, ਇਹ ਐਕਟ ਦੇ ਵਿੱਚ ਨਹੀਂ। ਇਹ ਸਾਰੇ ਕਾਸੇ ਦੇ ਵਿੱਚ ਜਿਹੜੀ ਇੱਕ ਕਸ਼ਮਕਸ਼ ਚੱਲ ਰਹੀ ਸੀ, ਮੇਨ ਗੱਲ ਕੀ ਉੱਭਰ ਕੇ ਆ ਰਹੀ ਸੀ? ਸਿੱਖ ਗੁਰਦੁਆਰੇ ਜਿੱਥੇ ਗੁਰੂ ਦੀ ਗੱਲ, ਜਿੱਥੇ ਰੱਬੀ ਦੈਵੀ ਜਿਹੜਾ ਹੈ ਵਟਾਂਦਰਾ, ਵਿਚਾਰ ਵਟਾਂਦਰਾ ਹੋਣਾ, ਉਹਦਾ ਪ੍ਰਬੰਧ ਦੁਨਿਆਵੀ ਸਿਸਟਮ ਕੋਲ ਕਿਉਂ ਹੋਵੇ, ਖਾਸ ਤੌਰ ਤੇ ਸਰਕਾਰ ਕੋਲ ਕਿਉਂ ਹੋਵੇ? ਗ੍ਰੰਥ ਤੇ ਪੰਥ, ਇਹ ਇਹਦੇ ਪ੍ਰਬੰਧ ਲਈ ਸਰਕਾਰ ਸਾਨੂੰ ਮਤਲਬ ਕਿਉਂ ਡਾਇਰੈਕਸ਼ਨ ਦੇਵੇ? ਇਹ ਸਾਡੇ ਸਿੱਖ ਆਗੂਆਂ ਦੇ ਵਿੱਚ ਜਿਹੜੇ ਸਿੱਖ ਕਹਿ ਲਓ ਵੀ ਚੇਤੰਨ ਜਿਹੜਾ ਵਰਗ ਸੀਗਾ, ਉਹ ਇਸ ਗੱਲ ਨੂੰ ਜ਼ਿਆਦੇ ਉਭਾਰ ਰਿਹਾ ਸੀਗਾ। ਹੁਣ ਜਿਹੜੀ ਉੱਨੀ ਸੌ ਵੀਹ ਤੋਂ ਪੱਚੀ ਛੱਬੀ ਦੇ ਵਿੱਚ ਗੱਲ ਕੀਤੀ ਹੈ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਦੇ ਵਿੱਚ ਜਿਹੜੀ ਸ਼ਬਦਾਵਲੀ ਹੈ ਜਾਂ ਮਤਿਆਂ ਵਿੱਚ ਸ਼ਬਦਾਵਲੀ ਬੋਲੀ ਜਾਂਦੀ ਹੈ, ਉਹ ਬੜੀ ਚੜ੍ਹਦੀ ਕਲਾ ਵਾਲੀ ਹੈ। ਮਤਲਬ ਗ੍ਰਿਫਤਾਰੀਆਂ ਹੋ ਰਹੀਆਂ ਨੇ ਤੇ ਉਹਨਾਂ ਨੂੰ ਵਧਾਈਆਂ, ਉਹਨਾਂ ਦੇ ਘਰੇ ਵਧਾਈਆਂ ਦੇ ਰਹੇ ਨੇ ਕਿ ਜਿਹੜਾ ਹੈਗਾ ਅਕਾਲੀ ਗ੍ਰਿਫਤਾਰ ਹੋਇਆ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ, ਨੁਕਸਾਨ ਹੋਇਆ ਉਹਦੀ ਹਮਦਰਦੀ ਜਿਹੜਾ, ਪਰ ਇੱਕ ਸਪਿਰਿਟ ਦੇ ਵਿੱਚ ਸੀ, ਸਿੱਖ ਟ੍ਰੈਡੀਸ਼ਨ ਦੇ ਵਿੱਚ ਸੀ, ਉਹ ਚੀਜ਼ ਜਿਹੜੀ ਹੈ ਉਵੇਂ ਬਾਦਸਤੂਰ ਜਾਰੀ ਸੀ। ਇਸੇ ਕਰਕੇ ਜਦੋਂ ਇਹ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਪਾਸ ਹੁੰਦਾ ਤਾਂ ਉਦੋਂ ਜਿਹੜੇ ਦੋ ਧੜੇ ਬਣੇ ਨੇ, ਇੱਕ ਤਾਂ ਮੰਨਣ ਵਾਲੇ ਇਹਨੂੰ, ਇੱਕ ਨਾ ਮੰਨਣ ਵਾਲੇ। ਹੁਣ ਜਿਹੜਾ ਮੰਨਣ ਵਾਲਾ ਧੜਾ ਸੀਗਾ ਉਹ ਖਾਸ ਤੌਰ ਤੇ ਚੀਫ ਖਾਲਸਾ ਦੀਵਾਨ, ਜਿਹੜੇ ਸਾਡੇ ਕਹਿ ਲਓ ਵੀ ਸਿੰਘ ਸਭਾ ਲਹਿਰ ਦੇ ਮਤਲਬ ਵਾਰਸ ਸੀਗੇ ਅੱਗੇ, ਉਹ ਸੀ ਵੀ ਸਾਨੂੰ ਮੰਨ ਲੈਣਾ ਚਾਹੀਦਾ, ਕੋਈ ਨਹੀਂ ਇਹਦੇ ਵਿੱਚ ਕਮੀਆਂ ਨੇ, ਜਿੰਨੀਆਂ ਕਮੀਆਂ ਨੇ ਫਿਰ ਵੀ ਇਹ ਸਾਡੀਆਂ ਇੱਛਾਵਾਂ ਆਕਾਂਖਿਆਵਾਂ ਨੂੰ ਪੂਰਾ ਕਰਦਾ, ਇਹਨੂੰ ਮੰਨ ਲੈਣਾ ਚਾਹੀਦਾ। ਦੂਜੇ ਪਾਸੇ ਜਿਹੜੀ ਅਕਾਲੀ ਪਾਰਟੀ ਸੀ, ਕਿਉਂਕਿ ਜਿਹੜੀ ਪਹਿਲੀ ਇਲੈਕਸ਼ਨ ਹੋਈ ਹੈ ਨਾ ਉੱਨੀ ਸੌ ਛੱਬੀ ਦੀ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ ਇਹ ਦੋਹਾਂ ਵਿਚਕਾਰ ਹੋਈ ਆ। ਅਕਾਲੀ ਦਲ ਜਿੱਤ ਗਿਆ ਸੀਗਾ। ਸਰਦਾਰ ਮਹਿਤਾਬ ਸਿੰਘ ਹੋਣੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਤੀਨਿਧਤਾ ਕਰਦੇ ਸੀ, ਉਹ ਗਰੁੱਪ ਹਾਰ ਗਿਆ ਸੀ। ਉਹਨਾਂ ਨੂੰ ਅੱਸੀ ਸੀਟਾਂ ਆ ਗਈਆਂ ਸੀਗੀਆਂ ਬਾਬਾ ਖੜਕ ਸਿੰਘ ਹੋਰਾਂ ਨੂੰ, ਜੋ ਜੇਲ੍ਹ ਦੇ ਵਿੱਚ ਸੀ। ਉਹ ਹੁਣ ਪੰਥ ਦੇ ਵਿੱਚ ਇਹ ਗੱਲ ਚੱਲੀ ਵੀ ਹੁਣ ਗੁਰਦੁਆਰਾ ਐਕਟ ਬਣ ਗਿਆ ਤੇ ਅਸੀਂ ਉਹ ਮੈਂਬਰ ਚੁਣ ਕੇ ਭੇਜੀਏ ਜਿਹੜੇ ਜੇਲ੍ਹਾਂ ਵਿੱਚ ਕੈਦੀ ਆਗੂਆਂ ਨੂੰ ਰਿਹਾ ਕਰਾਉਣ ਪਹਿਲ ਦੇ ਆਧਾਰ ਤੇ। ਉਧਰੋਂ ਸਰਕਾਰ ਦੀ ਇਹ ਕੰਡੀਸ਼ਨ ਸੀ ਵੀ ਅਸੀਂ ਉਹਨਾਂ ਨੂੰ ਛੱਡਾਂਗੇ ਜਿਹੜੇ ਐਕਟ ਨੂੰ ਮੰਨਣਗੇ, ਜਿਹੜੇ ਐਕਟ ਨੂੰ ਨਹੀਂ ਮੰਨਦੇ ਉਹਨਾਂ ਨੂੰ ਨਹੀਂ ਛੱਡਿਆ ਜਾਊਗਾ। ਤੋਂ ਅਖੀਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਹੈ ਚੋਣ ਹੋਈ ਤੇ ਜਿਹੜੇ ਗ੍ਰਿਫਤਾਰ ਸੀ ਬਾਬਾ ਖੜਕ ਸਿੰਘ ਹੋਣੀ ਸਾਰੇ, ਫਿਰ ਅਖੀਰ ਨੂੰ ਉਹ ਵੀ ਜਿਹੜਾ ਹੈ ਰਿਹਾ ਹੋਏ। ਜਿਵੇਂ ਦੱਸਿਆ ਗਿਆ ਪਹਿਲਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੈਰ ਕਾਨੂੰਨੀ ਘੋਸ਼ਿਤ ਕਰਤਾ ਸੀ ਉੱਨੀ ਸੌ ਛੱਬੀ ਦੇ ਵਿੱਚ।
ਤੇ ਫਿਰ ਉਹ ਬਾਅਦ ਵਿੱਚ ਉਹ ਸਾਰੇ ਆਗੂ ਜਿਹੜੇ ਹੈਗੇ ਨੇ ਉਹ ਰਿਹਾ ਕਰਨੇ ਪਏ। ਤੋ ਮੇਰੇ ਮੈਂ ਲਾਸਟ ਵਿੱਚ ਇੱਕ ਦੋ ਬੇਨਤੀਆਂ ਕਰਕੇ ਆਪਣੀ ਗੱਲ ਨੂੰ ਸਮਾਪਤ ਕਰਾਂਗਾ। ਸਿੱਖ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਬਿਨਾਂ ਸ਼ੱਕ ਬਹੁਤ ਕੁਛ ਕੰਮ ਕਰ ਰਹੀ ਹੈ, ਕੁਛ ਇਹੋ ਜਿਹੇ ਵੀ ਕਰ ਰਹੀ ਹੈ ਵੀ ਨਹੀਂ ਪਤਾ, ਕੁਛ ਨਹੀਂ ਸਾਹਮਣੇ ਆ ਰਹੇ। ਜਿਵੇਂ ਡਾਕਟਰ ਸਾਹਿਬ ਨੇ ਬਜਟ ਵਾਲੀ ਗੱਲ ਦੱਸੀ ਹੈ ਕਿ ਬਜਟ ਤੁਹਾਡਾ ਇੱਕ ਕਾਰਪੋਰੇਸ਼ਨ ਦੇ ਬਰਾਬਰ ਹੈ, ਪਰ ਲੋਕ ਕਹਿੰਦੇ ਨੇ ਵੀ ਸਰਕਾਰ ਤੋਂ ਵੱਡਾ ਬਜਟ ਹੈ। ਹੁਣ ਇਹ ਇਹ ਸਾਰੀਆਂ ਗੱਲਾਂ ਨੂੰ ਜਦੋਂ ਅਸੀਂ ਪਿਛਲੇ ਸੰਦਰਭ 'ਚ ਜੋੜ ਕੇ ਦੇਖਦੇ ਹਾਂ ਕਿ ਇਹ ਸਾਰੀਆਂ ਗੱਲਾਂ ਅਸਲ ਵਿੱਚ ਜਿਹੜੀ ਐਕਟ ਦੀ ਪ੍ਰਵਾਨਗੀ ਜਾਂ ਐਕਟ ਦੇ ਅਮਲ ਦੇ ਵਿੱਚ ਆਈਆਂ ਨੇ। ਇਸ ਤੋਂ ਪਹਿਲਾਂ ਉਹੀ ਪੰਜ ਛੇ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜੇ ਇੱਕ ਮੈਂ ਮਿਸਾਲ ਦਾਂ ਵੀ ਉਹ ਚੋਣ ਕਿਵੇਂ ਹੁੰਦੀ ਸੀ, ਵੈਸੇ ਉਹ ਪੰਜ ਸਾਲ ਚੋਣ ਕਿਵੇਂ ਹੁੰਦੀ ਸੀ? ਹੁੰਦੀ ਸਰਬਸੰਮਤੀ ਨਾਲ ਸੀ। ਜਥੇ ਬਣਾਏ ਗਏ, ਜਥੇ ਬਣਾ ਕੇ ਉਹਦੇ ਖੇਤਰ ਵੰਡੇ ਗਏ। ਮੰਨ ਲਓ ਨਾਭਾ, ਅੰਬਾਲਾ, ਉੱਥੇ ਫਿਰ ਚਾਰ ਚਾਰ ਪੰਜ ਪੰਜ ਸਿੰਘਾਂ ਜੱਥਾ ਬਣਾਤਾ। ਮਤਲਬ ਗਿਆਨੀ ਸ਼ੇਰ ਸਿੰਘ, ਭਾਈ ਜੋਧ ਸਿੰਘ, ਹਰਬੰਸ ਸਿੰਘ, ਇਹ ਜੱਥਾ ਜਾਊ ਉੱਥੇ, ਉੱਥੇ ਜਾ ਕੇ ਜਿਹੜੇ ਸਿੱਖ ਲੋਕ ਨੇ ਉਹਨਾਂ ਦੀ ਰਾਏ ਲਊਗਾ। ਉਹ ਫਾਰਮ ਇੱਕ ਬਣਾਇਆ ਇਹਨਾਂ ਨੇ, ਉਹ ਰਾਏ ਲੈ ਕੇ ਵੀ ਅਸੀਂ ਮੈਂਬਰ ਕਿਹੜਾ ਚੁਣਨਾ, ਮਤਲਬ ਬਿਨਾਂ ਕਿਸੇ ਕਹਿ ਲਓ ਵੀ ਕੰਫਲਿਕਟ ਦੇ, ਬਿਨਾਂ ਕਿਸੇ ਰੁਕਾਵਟ ਮੈਂਬਰ ਚੁਣੇ ਜਾਂਦੇ ਰਹੇ। ਅਤੇ ਉਹਨਾਂ ਦਾ ਜਿਹੜਾ ਪ੍ਰਬੰਧ ਸੀ ਉਹ ਚਲੋ ਸਾਲ ਦੇ ਵਿੱਚ ਜਾਂ ਦੋ ਸਾਲ ਦੇ ਵਿੱਚ ਉਹ ਠੀਕ ਹੈ ਮੈਂਬਰ ਬਦਲ ਜਾਂਦੇ ਸੀ। ਤੋ ਇਸ ਕਰਕੇ ਇਹ ਜਿਹੜੀ ਸਾਨੂੰ ਅੱਜ ਵੀ ਇਹ ਗੱਲ ਗੌਰ ਕਰਨ ਵਾਲੀ ਹੈ, ਬੇਸ਼ੱਕ ਸਾਡੇ ਕੋਲ ਐਕਟ ਆ ਗਿਆ ਕਿ ਸਾਡੇ ਕੋਲ ਜਿਹੜੀ ਹੈ ਸਿੱਖਾਂ ਦੀ ਰਵਾਇਤ ਨਾਲ ਮੈਂਬਰ ਚੁਣਨ ਦਾ ਜਿਹੜਾ ਵਿਧੀ ਵਿਧਾਨ ਹੈ ਸਾਡੇ ਉਹ ਹਿੱਤ ਵਿੱਚ ਹੈ ਜਾਂ ਐਕਟ ਵਾਲਾ। ਹੁਣ ਐਕਟ ਦੇ ਵਿੱਚ ਐਕਟ ਨੇ ਐਕਟ ਸਿੱਖ ਮਰਜ਼ਾਦਾ ਜਾਂ ਪਰੰਪਰਾ ਦਾ ਖਿਆਲ ਨਹੀਂ ਰੱਖੂ ਰੱਖੂਗਾ, ਕਿਉਂਕਿ ਐਕਟ ਦੀ ਇੱਕ ਉਹਨਾਂ ਨੇ ਜਿਹੜਾ ਸਰਕਾਰ ਦੀ ਸਰਕਾਰ ਦੁਆਰਾ ਸਥਾਪਿਤ ਹੈ ਅਤੇ ਉਹ ਸਰਕਾਰ ਦੀ ਉਸੇ ਟਰਮਨੋਲੋਜੀ ਜਾਂ ਉਹਦੇ ਵਿੱਚ ਹੀ ਉਹਨੇ ਆਪਣਾ ਕੰਮ ਕਰਨਾ। ਪਰ ਜਿੱਥੇ ਤੱਕ ਗ੍ਰੰਥ ਗੁਰੂ ਗ੍ਰੰਥ ਅਤੇ ਪੰਥ ਦੀ ਗੱਲ ਹੈ, ਇਹ ਸਾਡੀ ਅਗਾਂਹ ਤੋਂ ਵੀ ਹੈ ਨਾ ਵੀ ਅਸੀਂ ਚੋਣ ਕਰਨੀ ਆ, ਸਾਨੂੰ ਪਤਾ ਹੈ ਕਿ ਜਿਹੜਾ ਕੋਈ ਮੈਂਬਰ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਦਾ ਕਾਰਜ ਖੇਤਰ ਉਹ ਜਿੰਨਾ ਕਲੀਅਰ ਉਹ ਨਿਯਮਾਂ 'ਚ ਪਹਿਲਾਂ 'ਚ ਹੈ, ਉਹ ਬਾਅਦ ਵਿੱਚ ਓਨਾ ਕਲੀਅਰ ਨਹੀਂ। ਅਤੇ ਮੈਨੂੰ ਇੱਦਾਂ ਲੱਗਦਾ ਵੀ ਜੇ ਸਾਡੀ ਇਹ ਘੱਟੋ ਘੱਟ ਇੱਕ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਪ੍ਰਣਾਲੀ ਹੈ, ਉਹਦੇ ਵਿੱਚ ਜਿਹੜੀਆਂ ਐਕਟ ਦੀਆਂ ਇੱਕ ਸੀਮਾਵਾਂ ਨੇ ਉਹ ਸਾਨੂੰ ਜ਼ਰੂਰ ਗੌਰ 'ਚ ਕਰਨੀਆਂ ਚਾਹੀਦੀਆਂ ਨੇ। ਠੀਕ ਹੈ, ਐਕਟ ਬਣ ਗਿਆ ਤੇ ਉਹ ਅਸੀਂ ਮਤਲਬ ਦੇਖੀਏ ਤਾਂ ਫਿਰ ਵੀ ਐਕਟ ਤਾਂ ਅੰਮ੍ਰਿਤਸਰ ਦਾ ਡੀ ਸੀ ਦੀ ਪ੍ਰਵਾਨਗੀ ਨਾਲ ਹੀ ਉੱਥੇ ਇਜਲਾਸ ਹੁੰਦਾ ਨਾ, ਹੈ ਨਾ? ਕਿੱਥੇ ਪੰਥ ਦੀ ਮਤਲਬ ਆਪਣੀ ਜਿਹੜੀ ਹੈ ਉਹ ਪੰਥਕ ਆਗੂ ਨੇ ਕਰਨਾ ਸੀਗਾ, ਪੰਥ ਦੀ ਆਪਣੀ ਇੱਕ ਖੁਦ ਮੁਖਤਿਆਰੀ ਸੀ। ਤੋ ਇਹ ਸਾਨੂੰ ਜਿਹੜੀਆਂ ਸੀਮਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਸਿੱਖ ਗੁਰਦੁਆਰਿਆਂ ਦਾ ਪ੍ਰਬੰਧ, ਸਿੱਖ ਸ਼ਹੀਦੀ ਯਾਦਗਾਰਾਂ ਦਾ ਪ੍ਰਬੰਧ, ਜਿਵੇਂ ਸਿੱਖ ਸ਼ਰਾਈਨ 'ਚ ਲਿਖਿਆ ਇਹਨਾਂ ਨੇ, ਉਹਦਾ ਪ੍ਰਬੰਧ ਜਿਹੜਾ ਹੈ ਉਹ ਸਰਕਾਰ ਦੇ ਐਕਟ ਦੇ ਅਧੀਨ ਕਿੰਨਾ ਕੁ ਕਾਰਗਰ ਹੈ, ਇਹ ਸਾਡੇ ਲਈ ਚਿੰਤਨ ਦੀ ਲੋੜ ਹੈ। ਮੈਨੂੰ ਲੱਗਦਾ ਵੀ ਸਾਡੀਆਂ ਜਿਹੜੀਆਂ ਇਹ ਮਤਲਬ ਜਿਸ ਤਰ੍ਹਾਂ ਦਾ ਇਹ ਸੈਮੀਨਾਰ ਇਸ ਵਿਸ਼ੇ 'ਤੇ ਕਰਵਾਇਆ, ਮੈਨੂੰ ਤਾਂ ਲੱਗਦਾ ਪਹਿਲੀ ਵਾਰ ਹੀ ਇਹ ਜਿਹੜਾ ਹੈਗਾ ਇਸ ਯੂਨੀਵਰਸਿਟੀ ਨੇ ਇਹ ਪਹਿਲ ਕਦਮੀ ਕੀਤੀ ਆ, ਉਪਰਾਲਾ ਕੀਤਾ ਤੇ ਮਾਨਯੋਗ ਵੀ ਸੀ ਤੇ ਸਾਰੀ ਫੈਕਲਟੀ ਵਧਾਈ ਦੇ ਪਾਤਰ ਨੇ ਕਿ ਇਸ ਇੰਪੋਰਟੈਂਟ ਇਸ਼ੂ 'ਤੇ। ਹਾਂ ਠੀਕ ਹੈ, ਸਾਡੇ ਕਈ ਬੰਦੇ ਇਸ ਨੂੰ ਛੁਟਿਆ ਦਿੰਦੇ ਨੇ ਵੀ ਸਿੱਖਾਂ ਨੇ ਤਾਂ ਮੰਗਿਆ ਹੀ ਨਹੀਂ ਸੀ ਐਕਟ, ਠੀਕ ਹੈ, ਪਰ ਜਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਉਸ ਸਮੇਂ ਹੈਗੀਆਂ ਸੀਗੀਆਂ ਉਹਨਾਂ ਦੇ ਮੱਦੇਨਜ਼ਰ ਤਾਂ ਮਤਲਬ ਅਖੀਰ ਨੂੰ ਸੀ ਵੀ ਐਕਟ ਐਕਟ ਬਣਾਤਾ। ਸਰਕਾਰ ਇਹ ਪੇਸ਼ ਕਰਦੀ ਸੀ ਕਿ ਅਸੀਂ ਐਕਟ ਬਣਾਤਾ, ਹੁਣ ਤੁਸੀਂ ਆਪਣਾ ਪ੍ਰਬੰਧ ਇਹਦੇ ਅਧੀਨ ਲਾਓ ਤੇ ਜਿਹੜਾ ਹੈਗਾ ਉਹ ਮਹੰਤਾਂ ਨੂੰ ਕੱਢਣਾ ਰੱਖਣਾ ਇਹ ਤੁਹਾਡੇ ਇਹਦੇ ਅਧਿਕਾਰ 'ਚ ਆ ਗਈ। ਪਰ ਫਿਰ ਵੀ ਸਾਨੂੰ ਇਸ ਦੇ ਬਾਰੇ ਵਿਚਾਰ ਕਰਦਿਆਂ ਇਹਦੀਆਂ ਸੀਮਾਵਾਂ ਬਾਰੇ ਵੀ ਵਿਚਾਰ ਰੱਖਣਾ ਚਾਹੀਦਾ ਤੇ ਸਾਨੂੰ ਅਗਾਂਹ ਤੋਂ ਇਹਦੇ ਲਈ ਸਾਨੂੰ ਬਿਹਤਰ ਕੀ ਹੈ ਉਹਦੇ ਲਈ ਸਾਨੂੰ ਜ਼ਰੂਰ ਇੱਕ ਜਿਹੜੀ ਹੈ ਵਿਚਾਰ ਵਟਾਂਦਰਾ ਸ਼ੁਰੂ ਕਰਨਾ ਚਾਹੀਦਾ ਹੈ। ਇੰਨੀਆਂ ਕੁ ਬੇਨਤੀਆਂ ਕਰਦਾ ਹਾਂ ਮੈਂ ਆਪਣੇ ਸ਼ਬਦਾਂ ਨੂੰ ਸਮਾਪਤੀ ਦਿੰਦਾ। ਹੋਈਆਂ ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।